ਬਾਲੀਵੁੱਡ ਅਦਾਕਾਰ ਸੈਫ ਅਲੀ ਖਾਨ ਤੇ ਚਾਕੂ ਦੇ ਨਾਲ ਹਮਲਾ ਕੀਤਾ ਗਿਆ। ਰਾਤ 2 ਵਜੇ ਲੁਟੇਰਿਆਂ ਨੇ ਅਦਾਕਾਰ ਦੇ ਮੁੰਬਈ ਸਥਿਤ ਘਰ 'ਚ ਦਾਖਲ ਹੋ ਕੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਸੈਫ ਅਲੀ ਖਾਨ ਦੇ ਸਰੀਰ ਤੇ 6 ਵਾਰ ਵਾਰ ਕੀਤਾ ਗਿਆ। ਅਦਾਕਾਰ ਫਿਲਹਾਲ ਮੁੰਬਈ ਦੇ ਲੀਲਾਵਤੀ ਹਸਪਤਾਲ ਦੇ ਵਿੱਚ ਦਾਖਲ ਹਨ। ਸੂਤਰਾਂ ਦੀ ਮੰਨੀਏ ਤਾਂ ਅਦਾਕਾਰ ਸੈਫ ਅਲੀ ਖਾਨ ਦੀ ਗਰਦਨ ਤੇ ਇੱਕ ਅਤੇ ਰੀੜ੍ਹ ਦੀ ਹੱਡੀ ਤੇ ਇੱਕ ਜ਼ਖਮ ਹੈ। ਰੀੜ੍ਹ ਦੀ ਹੱਡੀ ਦੇ ਨੇੜੇ ਜਿਹੜਾ ਜ਼ਖਮ ਹੈ, ਉਹ ਥੋੜਾ ਜਿਹਾ ਡੂੰਘਾ ਹੈ। ਸੈਫ ਦੇ ਘਰ ਦੀ ਮੇਡ ਵੀ ਇਸ ਹਮਲੇ ਦੇ ਦੌਰਾਨ ਜ਼ਖਮੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਡਕਟ ਹੈ ਜੋ ਬੈੱਡਰੂਮ ਦੇ ਅੰਦਰ ਖੁੱਲਦੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਇਸ ਗੱਲ ਦਾ ਸ਼ੱਕ ਹੈ ਕਿ ਲੁਟੇਰੇ ਇਸ ਡਕਟ ਦੇ ਰਾਹੀਂ ਹੀ ਘਰ ਦੇ ਅੰਦਰ ਦਾਖਲ ਹੋਏ ਹੋਣਗੇ। ਸੈਫ ਅਲੀ ਖਾਨ ਤੇ ਬੱਚਿਆਂ ਦੇ ਕਮਰੇ ਦੇ ਵਿੱਚ ਹਮਲਾ ਕੀਤਾ ਗਿਆ ਹੈ। ਚੋਰੀ ਦੇ ਇਰਾਦੇ ਦੇ ਨਾਲ ਇਹ ਚੋਰ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਇਆ ਤੇ ਸੈਫ ਅਲੀ ਖਾਨ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਦੱਸ ਦਈਏ ਕਿ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਇਸ ਘਟਨਾ ਸਮੇਂ ਕਰੀਨਾ ਕਪੂਰ ਖਾਨ ਅਤੇ ਉਹਨਾਂ ਦੇ ਬੱਚੇ ਤੈਮੂਰ ਅਤੇ ਜ਼ੇ ਸਮੇਤ ਪੂਰਾ ਪਰਿਵਾਰ ਘਰ ਦੇ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਅਦਾਕਾਰ ਸੈਫ ਅਲੀ ਖਾਨ ਨੇ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਲੁਟੇਰਿਆਂ ਦਾ ਸਾਹਮਣਾ ਕੀਤਾ। ਅਦਾਕਾਰ ਸੈਫ ਅਲੀ ਖਾਨ ਦੀ ਟੀਮ ਵੱਲੋਂ ਵੀ ਇੱਕ ਅਫੀਸ਼ੀਅਲ ਸਟੇਟਮੈਂਟ ਵੀ ਆਇਆ ਹੈ, ਜਿਸ ਦੇ ਮੁਤਾਬਕ ਸੈਫ ਅਲੀ ਖਾਨ ਦੇ ਘਰ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ।